ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਤੇ ਫਿਲਮ ਦਾ ਟ੍ਰੇਲਰ ਜਦੋਂ ਵੀ ਤੁਸੀਂ ਦੇਖੋਗੇ ਤਾਂ ਲੂੰ ਕੰਡੇ ਖੜੇ ਕਰਦਾ ਹੈ। ਫਿਲਮ ਦਾ ਟ੍ਰੇਲਰ ਇਸ ਤਰੀਕੇ ਨਾਲ ਡਿਜ਼ਾਈਨਡ ਹੈ ਕਿ ਤੁਹਾਨੂੰ ਇਹ ਲੱਗੇਗਾ ਕਿ ਸ਼ਾਇਦ ਸਾਡੇ ਪਰਿਵਾਰ ਦੀ ਹੀ ਕਹਾਣੀ ਹੈ। ਦਾਦੀ ਪੋਤੇ ਦਾ ਕਮਾਲ ਦਾ ਬੌਂਡ। ਸੋ ਅਕਸਰ ਕਹਿੰਦੇ ਨੇ ਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਸੋ ਇਹੀ ਚੀਜ਼ ਨੂੰ ਸਿੱਧ ਕਰਦੀ ਨਜ਼ਰ ਆ ਰਹੀ ਹੈ ਫਿਲਮ ਮੇਰੀ ਪਿਆਰੀ ਦਾਦੀ। ਸੋ ਇਹ ਫਿਲਮ ਜਿਹੜੀ ਹੈ ਕਿਤੇ ਨਾ ਕਿਤੇ ਦਾਦੀ ਪੋਤੇ ਦੇ ਰਿਸ਼ਤੇ ਨੂੰ ਤਾਂ ਬੜੇ ਕਮਾਲ ਦੇ ਤਰੀਕੇ ਨਾਲ ਬਿਆਨ ਕਰਦੀ ਨਜ਼ਰ ਆ ਹੀ ਰਹੀ ਹੈ, ਬਟ ਫਿਲਮ ਦੇ ਵਿੱਚ ਇਮੋਸ਼ਨ ਕਮਾਲ ਦਾ ਹੈ। ਫਿਲਮ ਦੀ ਸਟੋਰੀ ਲਾਈਨ ਸਾਨੂੰ ਜਿੰਨੀ ਕੁ ਟ੍ਰੇਲਰ ਦੇ ਵਿੱਚ ਸਮਝ ਆ ਰਹੀ ਹੈ, ਕਿਤੇ ਨਾ ਕਿਤੇ ਆਪਦੇ ਨਾਲ ਜੋੜਨ ਦਾ ਕੰਮ ਕਰਦੀ ਹੈ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜਿਹੜਾ ਮੇਨ ਕਰੈਕਟਰ ਹੈ, ਜਾਣੀ ਉਹ ਬੱਚਾ ਜਿਹਨੂੰ ਤੁਸੀਂ ਫਿਲਮ ਦੇ ਵਿੱਚ ਦੇਖ ਕੇ ਆਪਣਾ ਬਚਪਨ ਯਾਦ ਕਰੋਗੇ, ਆਪਣੇ ਬੱਚਿਆਂ ਦੇ ਨੂੰ ਉਸ ਬੱਚੇ ਦੀ ਥਾਂ ਰੱਖ ਕੇ ਦੇਖੋਗੇ, ਉਹ ਬੱਚੇ ਦੀ ਜੇ ਐਕਟਿੰਗ ਤੁਸੀਂ ਸਿਰਫ ਟ੍ਰੇਲਰ ਦੇ ਵਿੱਚ ਦੇਖ ਲਓ ਤਾਂ ਤੁਹਾਨੂੰ ਇੰਨਾ ਕੁ ਅੰਦਾਜ਼ਾ ਹੋ ਜਾਏਗਾ ਕਿ ਉਹ ਫਿਲਮ ਦੇ ਵਿੱਚ ਕਿਆ ਕਮਾਲ ਕਰਨ ਵਾਲਾ ਹੈ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਫਿਲਮ ਦੇ ਵਿੱਚ ਨਿਰਮਲ ਰਿਸ਼ੀ ਮੈਡਮ ਨੇ, ਜਿਨ੍ਹਾਂ ਨੇ ਕਮਾਲ ਦੀ ਅਦਾਕਾਰੀ ਕੀਤੀ ਹੈ। ਸੋ ਜਿਨ੍ਹਾਂ ਨੂੰ ਅਸੀਂ ਆਲਰੇਡੀ ਸਿਨੇਮਾ ਘਰਾਂ ਦੀ ਜਾਂ ਅਸੀਂ ਸਾਡੀ ਪੰਜਾਬੀ ਇੰਡਸਟਰੀ ਦੀ ਮਾਤਾ ਕਹਿੰਦੇ ਹਾਂ, ਅਸੀਂ ਦਾਦੀ ਉਹਨਾਂ ਨੂੰ ਆਲਰੇਡੀ ਮੰਨਦੇ ਹਾਂ। ਸੋ ਉਹ ਇੰਨੇ ਕਮਾਲ ਦੇ ਤਰੀਕੇ ਨਾਲ ਫਿੱਟ ਹੋਏ ਨੇ ਇਸ ਫਿਲਮ ਦੇ ਵਿੱਚ ਕਿ ਸਾਨੂੰ ਲੱਗਦਾ ਹੈ ਕਿ ਕੋਈ ਅਸਲ ਕਹਾਣੀ ਅਸੀਂ ਪਰਦੇ ਦੇ ਉੱਤੇ ਦੇਖ ਰਹੇ ਹਾਂ।